ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਕਸਬਾ ਘੁਮਾਣ ਅਧੀਨ ਆਉਂਦੇ ਪਿੰਡ ਬੋਲੇਵਾਲ ‘ਚ ਬੀਤੀ ਸ਼ਾਮ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਇੱਕ ਵਿਅਕਤੀ ਦੀ ਹੱਤਿਆ ਕਰ ਦਿੱਤੀ ਗਈ। ਸਬ ਇੰਸਪੈਕਟਰ ਹਰਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਰਾਮ ਜੀਵਨ ਸ਼ੁਕਲਾ, ਨਿਵਾਸੀ ਲਖੀਮਪੁਰ ਖੀਰੀ (ਉਤਰ ਪ੍ਰਦੇਸ਼) ਵਜੋਂ ਹੋਈ ਹੈ। ਉਹ ਰਾਣਾ ਸ਼ੂਗਰ ਮਿੱਲ ਵਿੱਚ ਨੌਕਰੀ ਕਰਦਾ ਸੀ ਅਤੇ ਆਪਣੇ ਸਾਥੀ ਨਾਲ ਦਿਨੇਸ਼ ਕੁਮਾਰ ਦੇ ਨਾਲ ਮੋਟਰਸਾਈਕਲ ‘ਤੇ ਆ ਰਿਹਾ ਸੀ। ਜਦੋਂ ਉਹ ਸ਼ਾਮ 6 ਤੋਂ 7 ਵਜੇ ਦੇ ਕਰੀਬ ਪਿੰਡ ਬੋਲੇਵਾਲ ਦੇ ਨਜ਼ਦੀਕ ਪਹੁੰਚਿਆ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਨ੍ਹਾਂ ‘ਤੇ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਜੀਵਨ ਸ਼ੁਕਲਾ ‘ਤੇ ਗੋਲੀ ਚਲਾ ਦਿੱਤੀ, ਜਿਸ ਵਿੱਚ ਰਾਮ ਜੀਵਨ ਸ਼ੁਕਲਾ ਗੰਭੀਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਮਹਿਤਾ ਚੌਂਕ ਵਿੱਚ ਇੱਕ ਨਜ਼ਦੀਕੀ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸਣਯੋਗ ਹੈ ਕਿ ਹਮਲਾਵਰ ਵੱਲੋਂ ਲੁੱਟ-ਖੋਹ ਦੀ ਘਟਨਾ ਨੂੰ ਵੀ ਅੰਜਾਮ ਦਿੱਤਾ ਗਿਆ ਹੈ। ਪੁਲਿਸ ਨੂੰ ਸੂਚਨਾ ਮਿਲਦੇ ਹੀ ਐਸਐਚਓ ਘੁਮਾਣ ਪੁਲਿਸ ਪਾਰਟੀ ਸਮੇਤ ਮੌਕੇ ‘ਤੇ ਪਹੁੰਚੇ ਅਤੇ ਦਿਨੇਸ਼ ਕੁਮਾਰ ਦੇ ਬਿਆਨਾਂ ਦੇ ਆਧਾਰ ‘ਤੇ ਅਣਪਛਾਤੇ ਤਿੰਨ ਵਿਅਕਤੀਆਂ ਵਿਰੁੱਧ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਜਾਰੀ ਹੈ। ਹੋਰ ਖਬਰਾਂ ਲਈ ਜੁੜੇ ਰਹੋ। ਆਓ ਦੇਖਦੇ ਹਾਂ ਕਸਬਾ ਘੁਮਾਣ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਵੀ ਵੱਧ ਤੋਂ ਵੱਧ ਮਹਾਰਾਜ ਜੀ, ਸਰਕਾਰ ਜਾਂ ਪ੍ਰਸ਼ਾਸਨ, ਆਹ ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ੍ਹ ਕੋਈ ਸਰਵੇਅਰ ਹੀ ਮੋਟਰ ਮਿਲ ਦਾ, ਉਹਨੂੰ ਮਾਰ ਗਏ, ਇੱਕ ਨੂੰ ਲੁੱਟ ਲੱਟ ਕੇ ਚਲ ਗਏ ਤੇ ਬਹੁਤ ਜ਼ਿਆਦਾ ਮਾੜੀ ਵਾਰਦਾਤ ਹੋਣ ਡਈ। ਅਸੀਂ ਤੇ ਡਰਦੇ ਘਰੋਂ ਬਾਹਰ, ਅਸੀਂ ਤੇ ਜਦੋਂ ਦਬਕਾ ਦੁਬਕਾ ਮਾਰਦੇ ਆ, ਉਦੋਂ ਨੂੰ ਮੋਟਰਸਾਈਕਲ ਲੈ ਕੇ ਭੱਜ ਜਾਂਦੇ ਅਗਲੇ।
ਇੱਧਰ ਪੁਲਿਸ ਦੀ ਗਸ਼ਤ ਵਗੈਰਾ ਕੋਈ ਨਹੀਂ ਹੁੰਦੀ?
ਗਸ਼ਤ ਹੁੰਦੀ ਜੀ, ਕਦੇ ਕੋਈ ਕਿਸੇ ਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ, ਉਦੋਂ ਗਸ਼ਤ ਹੁੰਦੀ, ਕੋਈ ਗਸ਼ਤ ਨਹੀਂ ਇੱਥੇ, ਲੈਣਾ ਦੇਣਾ ਕੱਖ ਨਹੀਂ ਗਾ। ਬਹੁਤ ਜ਼ਿਆਦੀ ਮਸ਼ਹੂਰ ਹੋ ਗਈ ਆ ਨਹਿਰ ਦਾ ਕਰਕੇ, ਸਮੈਕੀ ਸਮੈਕ ਪੀਂਦੇ ਆ ਇੱਥੇ, ਕੋਈ ਇਹਦੇ ਭੋਮਾ ਵਾ, ਉੱਥੋਂ ਲਿਆ ਕੇ ਸਮੈਕ ਪੀ ਜਾਂਦੇ ਆ ਤੇ ਨਾ ਤਾਂ ਕਿਸੇ ਦੀ ਗੱਲ ਸੁਣਦੇ ਨਾ ਹੋਰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲੇਵਾਲ ਆਪਣਾ ਜਿਹੜਾ ਪੜਾਅ ਵਾ, ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ, ਉਹਨਾਂ ਦੇ ਪੜਾਅ ਦੇ ਉੱਤੇ ਇੱਥੇ ਅਸੀਂ ਜਿਹੜਾ ਸੇਵਾ ਕਰਦੇ ਆ। ਤੇ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆਹ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ, ਚਲੋ ਤੰਗੀ ਵੀ ਬੜੀ ਸੀ, ਕੱਚਾ ਰਸਤਾ ਸੀ, ਤੇ ਜਦੋਂ ਦਾ ਰਸਤਾ ਇਹ ਪੱਕਾ ਹੋਇਆ ਵਾ, ਇੰਨੀ ਮਤਲਬ ਕਿ ਲੁੱਟ ਖਸੁੱਟ ਇੱਥੇ ਚੱਲਣ ਡਈ ਆ। ਜੇ ਕੋਈ ਗਰੀਬ ਗੁਰਬਾ ਮੋਟਰਸਾਈਕਲ ਤੇ ਜਾਂਦਾ ਵਾ ਤੇ ਲੁਟੇਰੇ ਜਿਹੜੇ ਆ, ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜ਼ੋਰ ਪੈਂਦਾ ਵਾ, ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500, 700, 1000 ਰੁਪਈਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ। ਉਹ ਨਹੀਂ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਡਿਆ। ਹੁਣ ਕੱਲ੍ਹ ਜਿਹੜਾ ਵਾ ਵੀ ਸਾਡੇ ਇੱਥੇ ਆ ਰਾਹ ਦੇ ਲਾਗੇ ਹੀ ਜਿਹੜਾ ਵਾ ਵੀ ਇਹ 6 ਵਜੇ ਦਾ ਟਾਈਮ ਸੀ ਜਦੋਂ ਨਿਤਨੇਮ ਨੂੰ ਚੱਲੇ ਆ, ਨਿਤਨੇਮ ਕਰਨ ਚੱਲੇ ਆ, ਗੁਰਦੁਆਰਾ ਸਾਹਿਬ ਡਿਊਟੀ ਕਰਦੇ, ਤੇ ਇੱਥੇ ਜਿਹੜਾ ਵਾ ਵੀ ਬੰਦੇ ਦੀ ਡੈਥ ਹੋਈ ਪਈ ਆ। ਪਤਾ ਨਹੀਂ ਗੋਲੀਆਂ ਮਾਰੀਆਂ, ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ। ਤੇ ਇਸ ਕਰਕੇ ਜਿਹੜਾ ਵਾ ਵੀ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਂਕੀ ਦਾ ਪਹਿਰਾ, ਪੁਲਿਸ ਵਾਲਿਆਂ, ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ, ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜ਼ਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਬੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ। ਬਹੁਤ ਵਾਰਦਾਤਾਂ ਹੁੰਦੀਆਂ ਇੱਥੇ। ਮਹਿਮਦ ਪਿੰਡ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵਿਅਕਤੀ ਭਾਈ ਅਮਰੀਕ ਸਿੰਘ ਮਿਸਤਰੀ, ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇਦਾਂ ਹੀ ਲੁੱਟ ਖਸੁੱਟ ਹੋਈ, ਉਹਨੂੰ ਜਿਹੜਾ ਇਦਾਂ ਪਏ ਆ ਮੁੰਡੇ ਤੇ 4000 ਰੁਪਈਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ, ਮੋਬਾਇਲ ਵੀ ਲੈ ਗਏ, ਮੋਟਰਸਾਈਕਲ ਵੀ ਸੁੱਟਤਾ ਤੇ ਸੱਟ ਲੱਗਣੀ ਜਿਹੜੀ ਉਹ ਵੱਖਰੀ। ਇਦਾਂ ਦੋ ਤਿੰਨ ਵਾਰਦਾਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ। ਇੱਕ ਦੇ ਤੇ ਵਿਚਾਰੇ ਦੇ ਸਾਈਕਲ ਸੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ। ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਕਿ ਸੰਗਲੀ ਟੁੱਟੀ ਆ, ਬੁਰੀ ਹਾਲਤ ਆ। ਤੇ ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਵੀ ਇੱਧਰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਜਿਹੜੇ ਆਪਣਾ ਕਤਲ ਹੋਇਆ, ਜਿਹੜੀ ਵਾਰਦਾਤ ਹੋਈ ਹੈ, ਉਹ ਕਿਸ ਤਰ੍ਹਾਂ ਹੋਈ ਤੇ ਕਿਵੇਂ ਹੋਈ?
ਹਾਂਜੀ। ਉਹ ਇਦਾਂ ਸੀਗੇ, ਰਾਣਾ ਸ਼ੂਗਰ ਮਿਲ ਦੇ ਦੋ ਕਰਮਚਾਰੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀਗੇ ਜੀ, ਤੇ ਜਦੋਂ ਉਹ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਜੀ ਤੇ ਉੱਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਹੈ, ਜਿਹਤੇ ਇੱਕ ਕਰਮਚਾਰੀ ਦੇ ਗੋਲੀ ਲੱਗ ਗਈ ਹੈ ਜੀ, ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ, ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮਹਿਤਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਈ ਆ। ਅਸੀਂ ਤੁਰੰਤ ਪੁਲਿਸ ਪਾਰਟੀ ਮੌਕਾ ਤੇ ਪਹੁੰਚ ਕੇ, ਠੀਕ ਹੈ ਜੀ, ਮੌਕੇ ਤੇ ਪਹੁੰਚੀ, ਫਿਰ ਹਸਪੀਟਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊ।
ਇਹ ਸਰ ਲੁੱਟ ਖੋਹ ਦੀ ਹੋਈ ਹੈ ਗੱਲ ਤੇ ਜਾਂ ਮਤਲਬ ਕਿ ਕੋਈ ਨਿੱਜੀ ਦੁਸ਼ਮਣੀ ਹੈ?
ਨਹੀਂ, ਇਹ ਲੁੱਟ ਖੋਹ ਦੀ ਨੀਤ ਨਾਲ ਹੀ ਉਹਨਾਂ ਨੇ ਮਾਰਿਆ, ਗੋਲੀ ਮਾਰੀ।
ਇਹ ਕਿੰਨੇ ਜਾਣੇ ਸੀ ਮੁਲਾਜ਼ਮ ਜਿਹੜੇ ਉਹ?
ਦੋ ਜਣੇ ਸੀ ਮੋਟਰਸਾਈਕਲ ਤੇ ਜੀ।
ਤੇ ਦੂਸਰੇ ਦੇ ਵੀ ਕੋਈ ਗੋਲੀ ਲੱਗੀ ਜਾਂ ਨਹੀਂ?
ਨਹੀਂ, ਦੂਸਰੇ ਦੇ ਨਹੀਂ ਲੱਗੀ ਜੀ। ਉਹਦਾ ਉਹ ਦੂਸਰਾ ਜਿਹੜਾ ਸੀ, ਉਹਦੀ ਸਟੇਟਮੈਂਟ ਲਿਖ ਕੇ ਤੇ ਮੁਕੱਦਮਾ ਦਰਜ ਕੀਤਾ ਜੀ।
ਇਹ ਕਿੱਥੋਂ ਦੇ ਸੀ?
ਇਹ ਇੱਕ ਤਾਂ ਹਿਮਾਚਲ ਦਾ ਰਹਿਣ ਵਾਲਾ ਸੀ ਜਿਹਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਜੀ, ਤਾਂ ਜਿਹਦੀ ਮੌਤ ਹੋਈ ਆ ਜੀ ਉਹ ਉੱਤਰਾਖੰਡ ਦਾ ਰਹਿਣ ਵਾਲਾ ਸੀਗਾ।
ਹਾਂਜੀ ਸਰ, ਉਸ ਦਾ ਨਾਂ ਕੀ ਸੀ ਜਿਹਦੇ ਡੈਥ ਹੋਈ?
ਜਿਹਦੀ ਮੌਤ ਹੋਈ ਆ ਜੀ, ਉਹਦਾ ਨਾਮ ਰਾਮਜੀਵਨ ਸ਼ੁਕਲਾ ਸਨ of ਮੂਲ ਚੰਦਰਾ, ਇਹ ਲਖੀਮਪੁਰ ਖੀਰੀ ਦਾ ਰਹਿਣ ਵਾਲਾ ਸੀਗਾ।
ਠੀਕ ਹੈ। ਇਹ ਸਰ ਕਿਸੇ ਕੰਮ ਵਾਸਤੇ ਆਏ ਸੀ?
ਨਹੀਂ, ਇਹ ਰਾਣਾ ਸ਼ੂਗਰ ਮਿਲ ਦੇ ਵਿੱਚ ਸਰਵਿਸ ਕਰਦੇ ਸੀਗੇ।